ਆਸਾ ਮਹੱਲਾ ਪੰਜਵਾ। ਨਾ ਉਹ ਮਰਤਾ ਨਾ ਹਮ ਡਰਿਆ।
ਕਿਸੇ ਨੇ ਤਰਕ ਮਾਰ ਕੇ ਕਿਹਾ ਕਿ ਮਹਾਰਾਜ ਜਿਵੇਂ ਇਹ ਦੇਹ ਮਰੀ ਪਈ ਐ, ਪਰਮੇਸ਼ਰ ਵੀ ਮਰ ਜੂਗਾ, ਭਗਤਾਂ ਨੂੰ ਫਿਰ ਵਿਜੋਗ ਪੈ ਜੂ। ਮਹਾਰਾਜ ਕਹਿੰਦੇ ਉਹ ਪਰਮੇਸ਼ਰ ਨਹੀਂ ਪਈ ਮਰਨ ਵਾਲਾ, ਤੇ ਇਸ ਕਰਕੇ ਭਗਤਾਂ ਨੂੰ ਕਦੇ ਵਿਜੋਗ ਨਹੀਂ ਹੋਣਾ। ਭਗਤ ਹਰ ਵਕਤ ਮਹਾਰਾਜ ਦੇ ਨਾਲ ਮਿਲੇ ਹੀ ਰਹਿਣਗੇ।
ਨਾ ਉਹ ਮਰਤਾ ਨਾ ਹਮ ਡਰਿਆ।
ਇਹ ਭਾਈ ਪਰਮੇਸ਼ਰ ਮਰਨ ਚ ਨਹੀਂ ਆਉਂਦਾ, ਇਸ ਕਰਕੇ ਮਹਾਰਾਜ ਦੇ ਜਿਹੜੇ ਪਿਆਰੇ ਭਗਤ ਸੰਤ ਹੈ ਉਹਨਾਂ ਨੂੰ ਕੋਈ ਡਰ ਨਹੀਂ, ਸਦਾ ਉਹਨਾਂ ਦਾ ਆਨੰਦ ਬਣਿਆ ਰਹਿੰਦਾ ਹੈ।
ਨਾ ਉਹ ਬਿਨਸੈ ਨਾ ਹਮ ਕੜਿਆ।
ਨਾ ਉਹ ਕਦੇ ਨਾਸ ਹੁੰਦਾ, ਅਵਸਥਾ ਜਿਵੇਂ ਜਵਾਨੀ ਨਾਸ ਹੋ ਗਈ, ਬੁਢੇਪਾ ਆ ਗਿਆ, ਇਹ ਅਵਸਥਾ ਦਾ ਨਾਸ ਹੋਣਾ ਰੂਪ ਬਿਨਸਦਾ ਨਹੀਂ ਹੈ ਉਹ ਪਦਾਰਥਾਂ ਦੀ ਨਿਆਈ। ਤੇ ਨਾ ਸਾਨੂੰ ਕਦੇ ਕੜਿਆ ਝਰ ਝੁਰਨਾ ਪਵੇਗਾ, ਵੱਜਣਾ ਪਵੇਗਾ।
ਨਾ ਉਹ ਨਿਰਧਨ ਨਾ ਹਮ ਭੂਖੇ।
ਉਹ ਪਰਮੇਸ਼ਰ ਨਿਰਧਨ ਕੰਗਾਲ ਨਹੀਂ ਹੈ, ਇਸ ਕਰਕੇ ਅਸੀਂ ਕਦੇ ਭੁੱਖੇ ਨਹੀਂ ਮਰਦੇ, ਸਦਾ ਆਨੰਦ ਹੈ ਉਸ ਦੇ ਨਾਲ ਮਿਲ ਕੇ।
ਨਾ ਉਸ ਦੂਖ ਨਾ ਹਮ ਕੋ ਦੂਖੇ।
ਉਹ ਪਰਮੇਸ਼ਰ ਨਿਰਦੁੱਖ ਹੈ, ਸਾਡਾ ਵੀ ਉਹਦਾ ਹੀ ਸਰੂਪ ਚੇਤਨ ਸਾਖੀ ਹੋਣੇ ਕਰਕੇ ਸਾਨੂੰ ਵੀ ਕੋਈ ਦੁੱਖ ਨਹੀਂ ਕਿਸੇ ਪ੍ਰਕਾਰ ਦਾ।
ਅਵਰ ਨਾ ਕੋ ਮਾਰਨ ਵਾਰਾ।
ਹੋਰ ਕੋਈ ਮਾਰਨ ਵਾਲਾ ਸੰਸਾਰ 'ਚ ਨਹੀਂ ਹੈ ਇਹ ਭਾਈ ਅਵਰਸਥਾਨ ਵਿੱਚ।
ਜੀਉ ਹਮਾਰਾ ਜੀਉ ਦੇਨਹਾਰਾ।
ਉਹ ਸਦਾ ਜਿਉਂਦਾ ਹੈ ਪਰਮੇਸ਼ਰ, ਸਾਡੇ ਤਾਈਂ ਜ਼ਿੰਦਗੀ ਦੇਣ ਵਾਲਾ, ਆਪਦੀ ਚੇਤਨ ਸਰੂਪ Simran ਰੂਪ ਜ਼ਿੰਦਗੀ ਦੇਣ ਵਾਲਾ ਸਦਾ ਜਿਉਂਦਾ ਹੈ ਪਰਮੇਸ਼ਰ, ਜਿਉਂਦਾ ਰਹੇ ਅਸੀਸ ਹੈ।
ਰਹਾਉ। ਨਾ ਉਸ ਬੰਧਨ ਨਾ ਹਮ ਬਾਧੇ।
ਉਸ ਪਰਮੇਸ਼ਰ ਨੂੰ ਵੀ ਬੰਧਨ ਨਹੀਂ ਕਿਸੇ ਪ੍ਰਕਾਰ ਦੇ ਜੰਮਣ ਮਰਨ ਦੇ, ਤੇ ਅਸੀਂ ਵੀ ਉਹਦਾ Simran ਕਰਕੇ ਕਿਸੇ ਬੰਧਨ 'ਚ ਨਹੀਂ ਪੈਂਦੇ, ਉਹਦਾ ਸਰੂਪ ਹੀ ਹੋ ਗਏ ਹਾਂ।
ਨਾ ਉਸ ਧੰਦਾ ਨਾ ਹਮ ਧਾਧੇ।
ਤੇ ਸਾਨੂੰ ਉਹਨੂੰ ਵੀ ਕੋਈ ਧੰਦਾ ਨਹੀਂ, ਸਦਾ ਅਲੇਪ ਹੈ, ਅਸੀਂ ਵੀ ਕਿਸੇ ਧੰਦੇ 'ਚ ਨਹੀਂ ਜੁੜਦੇ, ਅਸੰਗ ਹਾਂ ਉਹਦਾ ਸਰੂਪ ਹੋਣੇ ਕਰਕੇ, ਸਾਖੀ ਰੂਪ ਹੋਣੇ ਤੇ।
ਨਾ ਨਾ ਉਸ ਮੈਲ ਨਾ ਹਮ ਕਉ ਮੈਲਾ।
ਉਹਨੂੰ ਵੀ ਪਾਪਾਂ ਦੀ ਮੈਲ ਨਹੀਂ, ਸਾਡੇ ਤਾਂ ਵੀ ਕਿਸੇ ਪ੍ਰਕਾਰ ਦਾ ਮਨ ਨਿਖਿਤ ਕਰਮ ਦੀ ਕੁਸੰਗਤ ਕਰਕੇ ਮੈਲਾ ਨਹੀਂ ਹੈ।
ਉਸ ਆਨੰਦ ਤਾ ਹਮ ਸਦ ਕੇਲਾ।
ਜਦੋਂ ਉਹ ਪਰਮੇਸ਼ਰ ਆਨੰਦ ਰੂਪ ਹੈ, ਉਹ ਆਨੰਦ ਸਰੂਪ ਹੈ ਉਹ, ਤਾਂ ਸਾਨੂੰ ਵੀ ਸਦਾ ਆਨੰਦ ਹੀ ਬਣਿਆ ਰਹਿੰਦਾ, ਕੇਵਲ ਆਨੰਦ ਬਣਿਆ ਰਹਿੰਦਾ ਹੈ।
ਨਾ ਉਸ ਸੋਚ ਨਾ ਹਮ ਕਉ ਸੋਚਾ।
ਉਸ ਨੂੰ ਵੀ ਕੋਈ ਸੋਚ ਫਿਕਰ ਚਿੰਤਾ ਨਹੀਂ, ਤੇ ਨਾ ਸਾਨੂੰ ਵੀ ਕੋਈ ਸੋਚ ਫਿਕਰ ਨਹੀਂ ਹੈ।
ਨਾ ਉਸ ਲੇਪ ਨਾ ਹਮ ਕਉ ਪੋਚਾ।
ਉਹਨੂੰ ਵੀ ਕਿਸੇ ਪ੍ਰਕਾਰ ਦੀ ਪਾਪ ਪੁੰਨ ਕਾ ਉਸ ਲੇਪ ਨਾ ਲਾਗੇ ਲਪਾਇਮਾਨਗੀ ਨਹੀਂ, ਸਾਨੂੰ ਵੀ ਕਿਸੇ ਪ੍ਰਕਾਰ ਦਾ ਪੋਚਾ ਨਿਊਨਤਾ ਹੀ ਨਹੀਂ ਹੈ।
ਨਾ ਉਸ ਭੂਖ ਨਾ ਹਮ ਕਉ ਤ੍ਰਿਸ਼ਨਾ।
ਉਸ ਵਾਹਿਗੁਰੂ ਨੂੰ ਵੀ ਕਿਸੇ ਪਦਾਰਥ ਦੀ ਭੁੱਖ ਨਹੀਂ, ਸਾਨੂੰ ਵੀ ਉਹਦੇ ਪਿਆਰ ਜੁੜਿਆਂ ਨੂੰ ਕਿਸੇ ਪ੍ਰਕਾਰ ਦੀ ਰਸਾਂ ਕਸੇ ਤ੍ਰਿਸ਼ਨਾ ਨਹੀਂ ਫੁਰਦੀ ਹੈ।
ਜਾ ਉਹ ਨਿਰਮਲ ਤਾਂ ਹਮ ਜਚਨਾ।
ਜਦੋਂ ਉਹ ਨਿਰਮਲ ਸਰੂਪ ਹੈ, ਉੱਜਲ ਸਰੂਪ ਹੈ, ਖਾਲਸ ਰੂਪ ਹੈ, ਤਾਂ ਅਸੀਂ ਵੀ ਜਚਨਾ ਹਾਰਨਾ ਕੀਤਾ, ਉਹਦਾ ਰੂਪ ਹੀ ਹਾਂ। ਅਸੀਂ ਵੀ ਇਹ ਜਾਚਣਾ ਕੀਤਾ ਹੈ, ਅਸੀਂ ਇਸ ਨੂੰ ਹਾਰਨਾ ਕੀਤਾ, ਮਾਪਣਾ ਕੀਤਾ, ਉਹਦਾ ਰੂਪ ਹੀ ਹੈ। ਅਸੀਂ ਉਸ ਦੇ ਢੰਗ ਸਰੂਪ ਦੇ ਚਿੰਤਨ ਵਿੱਚ ਮਿਲੇ ਹੋਏ, ਉਹਦੇ ਸਰੂਪ ਹੀ ਹੈ, ਜਾਚੇ ਹੋਏ ਹਾੜੇ ਹੋਏ ਹਾਂ।
ਹਮ ਕਿਛ ਨਾਹੀ ਏਕੈ ਓਹੀ।
ਹੁਣ ਇੱਥੇ ਆਪਾ ਭਾਵ ਗਵਾ ਕੇ ਉਹਦੇ ਵਿੱਚ ਹੀ ਮਿਲ, ਜਿਵੇਂ ਨਦੀਆਂ ਸਮੁੰਦਰ 'ਚ ਮਿਲ ਜਾਂਦੀਆਂ। ਅਸੀਂ ਤਾਂ ਭਾਈ ਕੁਝ ਵੀ ਨਹੀਂ ਹਾਂ, ਇੱਕ ਉਹੀ ਉਹ ਵਾਹਿਗੁਰੂ ਹੈ।
ਆਗੈ ਪਾਛੈ ਏਕੋ ਸੋਈ।
ਸੰਸਾਰ ਦੇ ਅੱਗੇ ਸਮੇਂ 'ਚ ਵੀ, ਅਗਲੇ ਆਉਣ ਵਾਲੇ ਸਮੇਂ 'ਚ ਵੀ, ਪਿਛਲੇ ਬੀਤੇ ਹੋਏ ਸਮੇਂ 'ਚ ਵੀ ਇੱਕੋ ਹੀ ਸੋ ਤਿੰਨਾਂ ਕਾਲਾਂ 'ਚ ਸੀ ਪਰਮੇਸ਼ਰ।
ਨਾਨਕ ਗੁਰ ਖੋਏ ਭ੍ਰਮ ਭੰਗਾ।
ਸਤਿਗੁਰੂ ਨਾਨਕ ਦੇਵ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਸਾਡੇ ਤਾਈਂ ਸੱਚੇ ਪਾਤਸ਼ਾਹ ਨੇ ਜਿਹੜਾ ਭਰਮ ਸੀ ਭੰਨ ਦਿੱਤਾ। ਇਸ ਪ੍ਰਕਾਰ ਗੁਰਾਂ ਨੇ ਸਾਡਾ ਭਰਮ ਖੋ ਦਿੱਤਾ, ਇਹ ਜੰਮਣ ਮਰਨ ਦਾ ਡਰ ਭੱਜ ਗਿਆ।
ਹਮ ਓਏ ਮਿਲ ਹੋਏ ਇਕ ਰੰਗਾ।
ਗੁਰੂ ਸਾਹਿਬ ਜੀ ਨੇ ਜਦੋਂ ਭਰਮ ਗਵਾ ਦਿੱਤਾ ਤੇ ਉਸ ਵੇਲੇ ਸਾਡਾ ਜੰਮਣ ਮਰਨ ਭੱਜ ਗਿਆ। ਅਸੀਂ ਤੇ ਉਹ ਇੱਕੋ ਹੀ ਰੂਪ ਹੋ ਗਏ ਹਾਂ, ਰੰਗ ਨਾਲ ਰੂਪ ਦਾ ਹੈ, ਇੱਕੋ ਰੂਪ ਮਿਲ ਕੇ ਹੋ ਗਏ ਹਾਂ ਹੁਣ।
ਆਸਾ ਮਹੱਲਾ ਪੰਜਵਾ। ਅਨਕ ਭਾਂਤ ਕਰ ਸੇਵਾ ਕਰੀਐ।
ਹੇ ਮਹਾਰਾਜ, ਉਹਦੀ ਸਾਨੂੰ ਪ੍ਰਾਪਤੀ ਕਿਵੇਂ ਹੋਵੇ? ਸਾਹਿਬ ਕਹਿੰਦੇ ਅਨੇਕਾਂ ਤਰ੍ਹਾਂ ਕਰਕੇ ਭਾਈ ਉਹਦੀ ਸੇਵਾ ਭਗਤੀ ਕਰਨਾ ਕਰੀਏ।
ਜੀਉ ਪ੍ਰਾਨ ਧਨ ਆਗੈ ਧਰੀਐ।
ਆਪਣੀ ਜ਼ਿੰਦਗੀ, ਆਪਣੇ ਪ੍ਰਾਣ, ਸਵਾਸ ਸਵਾਸ, ਦੌਲਤ ਆਪਣੀ ਉਹਦੀ ਆਗਿਆ ਵਿੱਚ ਧਰੀਏ, ਚੰਗੇ ਪਾਸੇ ਵਰਤਣਾ ਕਰੀਏ।
ਪਾਣੀ ਪੱਖਾ ਕਰੋ ਤਜ ਅਭਿਮਾਨ।
ਉਹਦੀ ਸੰਗਤ ਦਾ ਹੰਕਾਰ ਛੱਡ ਕੇ ਪਾਣੀ ਢੋਇਆ ਕਰੋ, ਪੱਖਾ ਫੇਰਿਆ ਕਰੋ, ਇਹ ਮਾਣ ਗਵਾਉਣ ਵਾਸਤੇ ਹੈ। ਜੇ ਮਾਣ ਫੁਰਦਾ ਰਹੇ ਤਾਂ ਨਲਕੇ ਥੋੜੇ ਪਾਣੀ ਦਿੰਦੇ ਆ, ਪੱਖੇ ਬਿਜਲੀਆਂ ਦੇ ਥੋੜੇ ਹੈ, ਇਸ ਕਰਕੇ ਮਾਣ ਗਵਾਉਣ ਵਾਸਤੇ ਟਹਿਲ ਹੈ। ਸੋ ਪਾਣੀ ਧੋਣਾ ਹੈ। ਜਲ ਭਰਿਓ ਸਤਿਗੁਰ ਕੇ ਦੁਆਰੇ, ਤਬ ਪਾਇਓ ਇਹ ਮਹਿਲ ਅਪਾਰੇ। ਗੁਰੂ ਅਮਰਦਾਸ ਸਾਹਿਬ ਜੀ ਨੂੰ ਬਾਰਾਂ ਸਾਲ ਜਲ ਲੰਗਰ ਦਾ ਭਰਿਆ ਖਡੂਰ ਸਾਹਿਬ ਵਿੱਚ। ਇਸ ਪ੍ਰਕਾਰ ਪਾਣੀ ਧੋਣੇ ਕਰਕੇ ਭਾਈ ਮੀਹਾਂ ਜੀ ਨੂੰ ਗੁਰੂ ਸਾਹਿਬ ਜੀ ਨੌਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਜਿਹੜੇ ਉਹਦੇ ਸਿਰ ਵਿੱਚ ਕਿਰਮ ਪੈ ਗਏ ਸੀ, ਸਾਰਿਆਂ ਨੂੰ ਮਨੁੱਖਾ ਦੇਹ ਦੇ ਕੇ ਉਹਦੇ ਰਾਹੀਂ ਕਲਿਆਣ ਕੀਤੀ ਸੱਚੇ ਪਾਤਸ਼ਾਹ ਨੇ। ਪੱਖਾ ਨਵਾਬ ਕਪੂਰ ਸਿੰਘ ਜੀ ਕਰ ਰਹੇ ਸਨ ਸ੍ਰੀ ਅਕਾਲ ਤਖਤ ਤੇ। ਉਸ ਵੇਲੇ ਸਿੰਘਾਂ ਨੇ ਨਵਾਬੀ ਜਿਹੜੀ ਲਾਹੌਰ ਵਾਲੇ ਸੂਬੇ ਨੂੰ ਭੇਜੀ ਸੀ, ਉਹ ਕਿਸੇ ਨੇ ਅੰਗੀਕਾਰ ਨਾ ਕੀਤੀ। ਕਿਹਾ ਖਾਲਸਾ ਗੁਰੂ ਸਾਹਿਬ ਦਾ ਦਿੱਤਾ ਲਵੇਗਾ, ਤੁਰਕਾਂ ਦਾ ਦਿੱਤਾ ਨਹੀਂ ਲੈਣਾ। ਭਾਈ ਸੁਬੇਗ ਸਿੰਘ ਨੇ ਕਿਹਾ ਖਾਲਸਾ ਜੀ ਤੁਸੀਂ ਕਿਹੜਾ ਮੰਗਣ ਗਏ ਹੋ, ਉਹ ਆਪੇ ਈਨ ਮੰਨ ਕੇ ਤੁਹਾਨੂੰ ਦਿੰਦੇ ਵੀ ਇਹ ਲੈ ਲਓ ਕਪੂਰਥਲੇ ਦੀ ਨਵਾਬੀ। ਸਿੰਘਾਂ ਨੇ ਕਿਹਾ ਵੀ ਅਸੀਂ ਤਾਂ ਨਹੀਂ ਲੈਣੀ। ਫਿਰ ਕਹਿਣ ਲੱਗੇ ਚੰਗਾ ਸੇਵਕ ਨੂੰ ਦੇ ਦਿਓ। ਉਸ ਵੇਲੇ ਭਾਈ ਕਪੂਰ ਸਿੰਘ ਜੀ ਪੱਖਾ ਕਰ ਰਹੇ ਸਨ ਸੰਗਤ ਨੂੰ ਅਕਾਲ ਤਖਤ ਸਾਹਿਬ।
ਸਿੰਘ ਕਹਿਣ ਲੱਗੇ ਸੇਵਕ ਦੀ ਚੀਜ਼ ਹੈ, ਇਹਨੂੰ ਦੇ ਦਿਓ। ਨਵਾਬ ਕਪੂਰ ਸਿੰਘ ਨੂੰ ਨਵਾਬੀ ਦਾ ਖਿਲਤ ਦੇਣ ਲੱਗੇ। ਉਸ ਵੇਲੇ ਕਹਿਣ ਲੱਗਾ, ਖਾਲਸਾ ਜੀ ਮੈਂ ਨਹੀਂ ਇਹ ਨਵਾਬੀ ਲੈਣੀ, ਮੈਨੂੰ ਗੁਰੂ ਕੀ ਸੰਗਤ ਦਾ ਪੱਖਾ ਹੀ ਝੱਲਣਾ ਚੰਗਾ ਹੈ। ਏਡੇ ਚਾਅ ਹੁੰਦੇ ਸੀ, ਅੱਜ ਵਜ਼ੀਰ ਬਣ ਕੇ ਕਿਵੇਂ ਟੱਕਰਾਂ ਮਾਰਦੇ ਫਿਰਦੇ ਆ ਵੀ ਸਾਨੂੰ ਬਣ ਜੇ ਕੋਈ ਮਿਲ ਜੇ, ਇਹੀ ਜਿਹੀ ਹਾਲਤ ਬਣੀ ਹੋਈ ਹੈ। ਉਦੋਂ ਐਡੇ ਚਾਅ ਸਿੰਘ ਹੁੰਦੇ ਸਨ। ਉਸ ਵਕਤ ਸਿੰਘਾਂ ਨੇ ਕਿਹਾ ਨਹੀਂ ਲੈ ਲੈ ਤੂੰ ਸੇਵਕ ਦੀ ਚੀਜ਼, ਅੱਛਾ ਜੀ ਪੱਖੇ ਦੀ ਸੇਵਾ ਨਾ ਖੋਹੋ। ਕਹਿੰਦੇ ਚੰਗਾ ਪੱਖਾ ਵੀ ਕਰਿਆ ਕਰ ਤੂੰ ਨਵਾਬੀ ਲੈ। ਇਉਂ ਖਿਲਤ ਨਵਾਬ ਕਪੂਰ ਸਿੰਘ ਦਿੱਤਾ ਸੀ। ਇਹ ਹੈ ਸਿੱਖਾਂ ਦੀ ਸੇਵਾ ਦਾ ਪਿਆਰ ਤੇ ਚਾਅ ਜਿਨ੍ਹਾਂ ਦੇ ਅੰਦਰ ਹੈ। ਸੋ ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ,
ਪਾਣੀ ਪੱਖਾ ਕਰੋ ਤਜ ਅਭਿਮਾਨ,
ਪਾਣੀ ਧੋਣਾ ਕਰੋ ਸੰਗਤ ਦਾ, ਪੱਖਾ ਫੇਰਨਾ ਕਰੋ, ਪਰ ਨਾਲ ਹੰਕਾਰ ਨਾ ਕਰੋ, ਅਭਿਮਾਨ ਹਿਰਦੇ ਚੋਂ ਤਿਆਗ ਕਰਕੇ।
ਅਨਕ ਬਾਰ ਜਾਈਐ ਕੁਰਬਾਨ।
ਅਨੇਕਾਂ ਵਾਰੀ ਕੁਰਬਾਨ ਬਲਿਹਾਰ ਜਾਈਏ ਸੱਚੇ ਪਾਤਸ਼ਾਹ ਤੋਂ। ਪਾਣੀ ਪ੍ਰੇਮ ਰੂਪੀ ਪਾਣੀ ਧੋਣਾ ਹੈ, ਜਿਹੜਾ ਸੰਗਤ ਦਾ ਪੱਖ ਲੈਣਾ ਹੈ, ਇਹ ਪੱਖਾ ਕਰੀਏ ਹੰਕਾਰ ਦਿਲ ਦੇ ਚੋਂ ਛੱਡ ਕਰਕੇ।
ਅਨਕ ਬਾਰ ਜਾਈਐ ਕੁਰਬਾਨ।
ਅਨੇਕਾਂ ਵਾਰੀ ਕੁਰਬਾਨ ਬਲਿਹਾਰ ਜਾਈਏ।
ਸਾਈ ਸੁਹਾਗਣ ਜੋ ਪ੍ਰਭ ਭਾਈ,
ਉਹੀ ਭਾਈ ਪਰਮੇਸ਼ਰ ਦੇ ਸੁਹਾਗ ਆਨੰਦ ਵਾਲੀ ਮਹਾਤਮਾ ਸਖੀ ਹੈ, ਜੋ ਪ੍ਰਭੂ ਅਕਾਲ ਪੁਰਖ ਨੂੰ ਭਾ ਗਈ, ਚੰਗੀ ਲੱਗਿਆਈ ਹੈ।
ਤਿਸ ਕੈ ਸੰਗ ਮਿਲੋ ਮੇਰੀ ਮਾਈ।
ਇਹ ਮੇਰੀ ਮਾਤਾ ਰੂਪ ਵੱਡੀ ਸਖੀ, ਉੱਤਮ ਸਖੀ, ਉਸ ਦੀ ਸੰਗਤ ਵਿੱਚ ਮਿਲਣਾ ਕਰੀਏ। ਹੇ ਮਹਾਤਮਾ ਰੂਪੀ ਸਖੀਓ,
ਰਹਾਉ ਦਾਸਨ ਦਾਸੀ ਕੀ ਪਨਿਹਾਰ,
ਜੋ ਮਹਾਰਾਜ ਦੀਆਂ ਦਾਸੀਆਂ ਹਨ, ਮਨ ਕਰਕੇ ਬਾਣੀ ਕਰਕੇ ਉਹਨਾਂ ਦੀ ਦਾਸਾਂ ਦੀਆਂ ਦਾਸੀਆਂ ਦੀ ਪਾਣੀ ਭਰਨ ਵਾਲੀ ਆਪਣੇ ਆਪ ਨੂੰ ਮੰਨੀਏ, ਨਿਸ਼ਕਾਮ ਕਰਮਾਂ ਰੂਪੀ ਪਾਣੀ ਭਰੀਏ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।
ਉਨ ਕੀ ਰੇਨ ਬਸੈ ਜੀ ਨਾਲ।
ਜਿਹੜੀਆਂ ਮਹਾਰਾਜ ਦੀਆਂ ਮਨ ਕਰਕੇ ਦਾਸੀਆਂ, ਬਾਣੀ ਕਰਕੇ ਦਾਸੀਆਂ, ਫਿਰ ਤਨ ਕਰਕੇ ਪਾਣੀ ਭਰਨ ਵਾਲੀਆਂ, ਉਹਨਾਂ ਦੇ ਚਰਨਾਂ ਦੀ ਧੂੜ ਸਾਡੇ ਹਿਰਦੇ ਦੇ ਨਾਲ ਵਸੇ, ਇਹਨਾਂ ਪਿਆਰ ਕਰੀਏ।
ਮਾਥੈ ਭਾਗ ਤਾਂ ਪਾਵੋ ਸੰਗ,
ਜੇ ਮੱਥੇ ਦੇ ਚੰਗੇ ਭਾਗ ਹੋਣ, ਨਿਸ਼ਕਾਮ ਕਰਮ ਕੀਤੇ ਹੋਏ ਲੇਖ ਪਰਮੇਸ਼ਰ ਦੇ ਲਿਖੇ ਹੋਏ, ਤਾਂ ਉਹਨਾਂ ਗੁਰਮੁਖਾਂ ਦੀ ਸੰਗਤ ਪ੍ਰਾਪਤ ਕਰੀਏ।
ਮਿਲੈ ਸੁਆਮੀ ਆਪਣੇ ਰੰਗ।
ਇਸ ਪ੍ਰਕਾਰ ਆਪਣੇ ਰੰਗ ਆਨੰਦ ਵਿੱਚ ਲੀਨ ਹੋ ਜਾਈਏ, ਸੁਆਮੀ ਅਕਾਲ ਪੁਰਖ ਨਾਲ ਮਿਲ ਜਾਈਏ, ਜੋ ਆਪਣੇ ਰੰਗ ਆਨੰਦ ਵਿੱਚ ਰਹਿਣ ਵਾਲਾ ਪਰਮੇਸ਼ਰ ਹੈ।
ਜਾਪ ਤਾਪ ਦੇਵੋ ਸਭ ਨੇਮਾ,
ਜਿਹੜੇ ਕੋਈ ਜਾਪ ਬਾਣੀ ਦਾ ਕੀਤਾ ਹੋਇਆ ਜਾਂ ਕੋਈ ਤਪ ਕੀਤਾ ਸਰੀਰ ਕਰਕੇ ਸੇਵਾ ਆਦਿਕ, ਜੋ ਕੋਈ ਜਮ ਨੇਮ ਆਦਿਕ ਸਾਧਨ ਕੀਤੇ ਹੈ, ਸਾਰੇ ਉਹਨਾਂ ਗੁਰਮੁਖਾਂ ਦੇ ਚਰਨਾਂ 'ਚ ਭੇਟਾ ਕਰ ਦਈਏ।
ਕਰਮ ਧਰਮ ਅਰਪਉ ਸਭ ਹੋਮਾ।
ਜਿਹੜੇ ਕਰਮ ਕੋਈ ਨਿਸ਼ਕਾਮ ਕੀਤੇ ਹੋਏ ਹੈ, ਧਰਮ ਜੱਗ ਆਦਿ ਕੀਤੇ ਹੈ, ਹਵਨ ਆਦਿ ਕੀਤੇ ਹੈ, ਸਭ ਉਹਨਾਂ ਨੂੰ ਕੁਰਬਾਨ ਕਰ ਦਈਏ, ਅਰਪ ਦਈਏ।
ਗਰਬ ਮੋਹ ਤਜ ਹੋਵੋ ਰੇਨ।
ਉਹਨਾਂ ਗੁਰਮੁਖਾਂ 'ਚ ਇਹਨਾਂ ਗੁਣਾਂ ਦਾ ਗਰਬ ਛੱਡ ਕੇ, ਹੰਕਾਰ ਛੱਡ ਕੇ, ਪਦਾਰਥਾਂ ਦਾ ਮੋਹ ਛੱਡ ਕੇ ਸਾਰਿਆਂ ਦੇ ਗੁਰਮੁਖਾਂ ਦੇ ਚਰਨਾਂ ਦੀ ਧੂੜ ਹੋ ਜਾਈਏ।
ਉਨ ਕੈ ਸੰਗ ਦੇਖੋ ਪ੍ਰਭ ਨੈਣ।
ਇਸ ਪ੍ਰਕਾਰ ਉਹਨਾਂ ਗੁਰਮੁਖਾਂ ਦੀ ਸੰਗਤ ਕਰਕੇ ਵਾਹਿਗੁਰੂ ਨੇ ਇਹਨਾਂ ਦੀਦਿਆਂ ਨਾਲ, ਅੱਖਾਂ ਨਾਲ ਵੇਖ ਲਈਏ, ਨਿਹਾਲ ਹੋ ਜਾਈਏ ਦਰਸ਼ਨ ਕਰਕੇ, ਮਨ ਬੁੱਧ ਰੂਪੀ ਨੇਤਰਾਂ ਨਾਲ, ਇਸੇ ਪ੍ਰਕਾਰ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਵੇਖ ਲਈਏ।
ਨਿਮਖ ਨਿਮਖ ਏਹੀ ਆਰਾਧੋ।
ਅਸੀਂ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਚਿਰ ਵੀ ਇਹੋ ਅਰਾਧਦੇ ਰਹਿੰਦੇ ਹਾਂ।
ਦਿਨ ਸਰੈਣ ਇਹ ਸੇਵਾ ਸਾਧੋ।
ਰਾਤ ਨੇ ਇਹੋ ਹੀ ਅਸੀਂ ਟਹਿਲ ਕਰੀਏ, ਉਹਨਾਂ ਦੀ ਸੰਗਤ ਕਰਕੇ ਵਾਹਿਗੁਰੂ ਦੇ ਦਰਸ਼ਨ ਕਰੀਏ।
ਦਿਨ ਸਰੈਣ ਇਹ ਸੇਵਾ ਸਾਧੋ।
ਰਾਤ ਨੂੰ ਇਹੀ ਜੀ ਸੇਵਾ ਹਰ ਵਕਤ ਕਰਦੇ ਰਹੀਏ, ਮਾਨ ਛੱਡ ਕੇ।
ਭਏ ਕਿਰਪਾਲ ਗੋਪਾਲ ਗੋਬਿੰਦ।
ਇਸ ਪ੍ਰਕਾਰ ਸਾਧ ਸੰਗਤ ਜਿਨ੍ਹਾਂ ਤੇ ਕਿਰਪਾਲੂ ਅਕਾਲ ਪੁਰਖ, ਪ੍ਰਿਥਵੀ ਦਾ ਪਾਲਕ, ਇੰਦਰੀਆਂ ਦਾ ਪ੍ਰਕਾਸ਼ਕ ਕਿਰਪਾਲੂ ਹੋਇਆ ਹੈ।
ਸਾਧ ਸੰਗ ਨਾਨਕ ਬਖਸ਼ਿੰਦ।
ਸਤਿਗੁਰੂ ਜੀ ਕਹਿੰਦੇ ਉਹ ਸਾਧ ਸੰਗਤ ਵਿੱਚ ਮਿਲ ਕਰਕੇ ਬਖਸ਼ ਲਏ ਮਹਾਰਾਜ ਸਾਹਿਬ ਨੇ, ਉਹ ਬਖਸ਼ਿੰਦ ਨੂੰ ਬਖਸ਼ ਲਏ ਹੈ। ਇਹ ਸਤਿਗੁਰੂ ਸਾਹਿਬ ਜੀ ਨੇ ਵਾਹਿਗੁਰੂ ਦੀ ਪ੍ਰਾਪਤੀ ਦਾ ਸਾਧਨ ਇੱਥੇ ਹੰਕਾਰ ਛੱਡ ਕੇ ਟਹਿਲ ਕਰਨ ਕਰਕੇ ਵਾਹਿਗੁਰੂ ਦੀ ਸਿਖਿਆਤਾ ਹੁੰਦੀ ਹੈ, ਇਹ ਬਚਨ ਦੱਸੇ ਹਨ।
ਭਏ ਕਿਰਪਾਲ ਗੋਪਾਲ ਗੋਬਿੰਦ, ਸਾਧ ਸੰਗ ਨਾਨਕ ਬਖਸ਼ਿੰਦ।
ਸਾਧ ਸੰਗ ਨਾਨਕ ਬਖਸ਼ਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਆਸਾ ਮਹੱਲਾ ਪੰਜਵਾ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਪ੍ਰੇਮ ਕਰਕੇ ਸਭ ਕੁਝ ਪ੍ਰਾਪਤ ਹੁੰਦਾ ਹੈ। ਇਸ ਪਰਮ ਪਵਿੱਤਰ ਸ਼ਬਦ ਵਿੱਚ ਵਾਹਿਗੁਰੂ ਦਾ ਪ੍ਰੇਮ ਹੀ, ਜਿਵੇਂ ਕਲਗੀਧਰ ਜੀ ਨੇ ਕਿਹਾ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਪ੍ਰਕਾਰ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਵਿੱਤਰ ਉਪਦੇਸ਼ ਬਖਸ਼ਦੇ ਹਨ।
ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ।
ਇਹ ਭਾਈ ਪ੍ਰਭੂ ਜੋ ਅਕਾਲ ਪੁਰਖ ਹੈ, ਸਮਰੱਥ, ਸਰਬ ਕਲਾ ਸਮਰੱਥ, ਉਸ ਦੇ ਨਾਲ ਪ੍ਰੀਤੀ ਕਰਨੇ ਕਰਕੇ ਜਿਹੜਾ ਸਦਾ ਰਹਿਣ ਵਾਲਾ ਸੁੱਖ ਹੈ, ਕਦੇ ਨਾਸ ਨਾ ਹੋਵੇ, ਲੋਕ ਪਰਲੋਕ ਤੇ ਰਹਿਣ ਵਾਲਾ ਆਤਮ ਸੁਖ ਪ੍ਰਾਪਤ ਹੁੰਦਾ ਹੈ।
ਪ੍ਰਭ ਕੀ ਪ੍ਰੀਤ ਦੁਖ ਲੱਗੈ ਨਾ ਕੋਈ।
ਜੋ ਪਰਮੇਸ਼ਰ ਦੀ ਪ੍ਰੀਤੀ ਕਰਨ ਵਾਲੇ ਪ੍ਰੇਮੀ ਹਨ, ਉਹਨਾਂ ਨੂੰ ਕੋਈ ਵੀ ਦੁੱਖ ਜੰਮਣ ਮਰਨ ਦਾ, ਆਵਾਗਮਨ ਦਾ ਨਹੀਂ ਲੱਗਦਾ ਕਿਸੇ ਪ੍ਰਕਾਰ ਦਾ।
ਪ੍ਰਭ ਕੀ ਪ੍ਰੀਤ ਹਉ ਮੈਂ ਮਲ ਖੋਏ।
ਅੰਤਰਜਾਮੀ ਵਾਹਿਗੁਰੂ ਦੀ ਪ੍ਰੀਤੀ ਕਰਨ ਨਾਲ ਜਿਹੜੀ ਹਉਮੈ ਦੀ ਮੈਲ ਚਿੰਬੜੀ ਹੋਈ ਹੈ ਕਈਆਂ ਜਨਮਾਂ ਜਨਮਾਂਤਰਾਂ ਦੀ, ਇਹ ਸਾਰੀ ਮੈਲ ਖੋਈ ਜਾਂਦੀ ਹੈ, ਮਿਟ ਜਾਂਦੀ ਹੈ।
ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ।
ਪਰਮੇਸ਼ਰ ਦੀ ਪ੍ਰੀਤੀ ਕਰਨੇ ਕਰਕੇ ਸਦਾ ਵਾਸਤੇ ਮਨ ਨਿਰਮਲ ਸ਼ੁੱਧ ਹੋ ਜਾਂਦਾ ਹੈ। ਸਤਜੜ ਦੁੱਖ ਰੂਪ ਮਾਇਆ ਦੀ ਜਿਹੜੀ ਮੈਲ ਹੈ, ਮਲ ਵਿਖੇਪ ਆਦਿਕਾਂ ਦੀ ਸਭ ਦੂਰ ਹੋ ਜਾਂਦੀ ਹੈ।
ਸੁਨੋ ਮੀਤ ਐਸਾ ਪ੍ਰੇਮ ਪਿਆਰ।
ਸੁਣੋ ਇਹ ਸੱਜਣ ਜਨੋ, ਇਹੋ ਜਿਹਾ ਪਰਮੇਸ਼ਰ ਨਾਲ ਮਨ ਕਰਕੇ ਪ੍ਰੇਮ ਕਰੋ ਅਤੇ ਬਾਣੀ ਕਰਕੇ, ਸਰੀਰ ਕਰਕੇ ਉਸ ਵਾਹਿਗੁਰੂ ਨਾਲ ਪਿਆਰ ਕਰੋ,
ਜੀ ਪ੍ਰਾਨ ਘਟ ਘਟ ਆਧਾਰ।
ਜਿਹੜਾ ਸਾਰਿਆਂ ਜੀਆਂ ਨੂੰ ਪ੍ਰਾਣ ਦੇਣ ਵਾਲਾ ਹੈ, ਸਾਰਿਆਂ ਜੀਆਂ ਦੇ ਪ੍ਰਾਣਾਂ ਦੇ ਅੰਦਰ ਹੈ, ਪ੍ਰਕਾਸ਼ ਦਾ ਰੂਪ ਹੈ ਅਤੇ ਸਾਰਿਆਂ ਘਟਾਂ ਘਟਾਂ ਦਾ ਆਸਰਾ ਰੂਪ ਹੈ। ਚਾਰ ਖਾਣੀਆਂ ਦਾ, ਘਟਾਂ ਦਾ ਅੰਡੇ ਜੇਲ ਸੇਤੁ ਖਾਣੀ ਦਾ ਆਸਰਾ ਰੂਪ ਹੈ। ਸਾਰਿਆਂ ਦੇ ਜੀਆਂ ਦੇ ਪ੍ਰਾਣਾਂ ਨੂੰ ਚਲਾਉਣ ਵਾਲਾ ਜੋ ਹੈ ਪਰਮੇਸ਼ਰ।
ਰਹਾਉ। ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ।
ਰਹਾਉ ਬਸਰਾਮ ਦੇ ਕੇ ਹਜ਼ੂਰ ਫਰਮਾਉਂਦੇ ਹਨ, ਪਰਮੇਸ਼ਰ ਦੀ ਪ੍ਰੀਤੀ ਕਰਨੇ ਕਰਕੇ ਸਾਰੇ ਹੀ ਖਜ਼ਾਨੇ ਪ੍ਰਾਪਤ ਹੋਏ ਹੈ, ਨੌ ਨਿਧੀਆਂ ਦੇ, ਅਠਾਰਾਂ ਸਿੱਧੀਆਂ ਦੇ।
ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ।
ਅਕਾਲ ਪੁਰਖ ਵਾਹਿਗੁਰੂ ਦੀ ਪ੍ਰੀਤੀ ਕਰਨੇ ਕਰਕੇ ਹਿਰਦੇ ਨੂੰ ਨਿਰਮਲ ਕਰਨ ਵਾਲਾ ਉਜਲ ਨਾਮ ਪ੍ਰਾਪਤ ਹੋ ਜਾਂਦਾ ਹੈ।
ਪ੍ਰਭ ਕੀ ਪ੍ਰੀਤ ਸਦ ਸੋਭਾਵੰਤ।
ਪਰਮੇਸ਼ਰ ਦੀ ਪ੍ਰੀਤੀ ਕਰਨੇ ਕਰਕੇ ਸਦਾ ਹੀ ਸੋਭਾ ਵਾਲਾ ਲੋਕ ਪਰਲੋਕ ਚ ਪੁਰਖ ਹੁੰਦਾ ਹੈ।
ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ।
ਪਰਮੇਸ਼ਰ ਦੀ ਪ੍ਰੀਤੀ ਕਰਨੇ ਕਰਕੇ ਜੋ ਚਿੰਤਾ ਬੇਵਲ ਹਾਲਤ ਹੋਣੀ ਹੈ, ਬਿਪਤਾ ਆਈ ਤੋਂ ਚਿਤਨ ਡੋਲ ਜਾਣਾ ਕਿ ਮੈਂ ਕੀ ਕਰਾਂ, ਐਸੀ ਬੇਵਲ ਹਾਲਤ ਵਾਲੀ ਜਿਹੜੀ ਚਿੰਤਾ ਹੈ, ਵਾਹਿਗੁਰੂ ਦੀ ਪ੍ਰੀਤੀ ਕਰਕੇ ਸਾਰੀ ਚਿੰਤਾ ਮਿਟ ਜਾਂਦੀ ਹੈ।
ਪ੍ਰਭ ਕੀ ਪ੍ਰੀਤ ਇਹੋ ਭਵ ਜਲ ਤਰੈ।
ਪਰਮੇਸ਼ਰ ਦੀ ਪ੍ਰੀਤ ਕਰਨੇ ਕਰਕੇ ਸੰਸਾਰ ਸਮੁੰਦਰ ਤੋਂ ਜੀਵ ਤਰ ਜਾਂਦਾ ਹੈ।
ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ।
ਪਰਮੇਸ਼ਰ ਦੀ ਪ੍ਰੀਤੀ ਕਰਨ ਵਾਲੇ ਨੂੰ ਜਮਾਂ ਦਾ ਡਰ ਨਹੀਂ ਰਹਿੰਦਾ ਹੈ।
ਪ੍ਰਭ ਕੀ ਪ੍ਰੀਤ ਸਗਲ ਉਧਾਰੈ।
ਪਰਮੇਸ਼ਰ ਦੀ ਜਿਹੜੀ ਪ੍ਰੀਤੀ ਹੈ, ਇਹ ਸਾਰਿਆਂ ਦਾ ਉਧਾਰ ਕਰਦੀ ਹੈ। ਗ੍ਰਸਤੀ ਹੋਵੇ, ਬਾਣਪ੍ਰਸਤੀ ਹੋਵੇ, ਸੰਨਿਆਸੀ ਹੋਵੇ, ਬ੍ਰਹਮਚਾਰੀ ਹੋਵੇ, ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸੂਦ ਹੋਵੇ, ਵੈਸ ਹੋਵੇ, ਸਭ ਦਾ ਉਧਾਰ ਕਰਦੀ ਹੈ ਸੰਸਾਰ ਤੋਂ।
ਪ੍ਰਭ ਕੀ ਪ੍ਰੀਤ ਚੱਲੈ ਸੰਗਾਰੈ।
ਜੋ ਪਰਮੇਸ਼ਰ ਦੀ ਪ੍ਰੀਤੀ ਹੈ ਨਾਲ ਚੱਲਦੀ ਹੈ ਪੁਰਖ ਦੇ ਲੋਕ ਪਰਲੋਕ ਵਿੱਚ।
ਆਪਹੁ ਕੋਈ ਮਿਲੈ ਨਾ ਭੂਲੈ।
ਆਪੋਂ ਭਾਈ ਸਤਸੰਗਤ ਤੋਂ ਬਿਨਾਂ ਕੋਈ ਮਿਲ ਨਹੀਂ ਸਕਦਾ ਤੇ ਕੁਸੰਗਤ ਤੋਂ ਬਿਨਾਂ ਆਪ ਕੋਈ ਭੁੱਲ ਨਹੀਂ ਸਕਦਾ। ਜਿੰਨੇ ਭੁੱਲੇ ਹੈ ਕੁਸੰਗਤ ਕਰਕੇ ਭੁੱਲੇ ਹੈ, ਜਿੰਨੇ ਮਿਲੇ ਹੈ ਸਤਸੰਗਤ ਕਰਕੇ ਮਿਲੇ ਹੈ।
ਜਿਸ ਕਿਰਪਾਲ ਤਿਸ ਸਾਧ ਸੰਗ ਭੂਲੈ।
ਜਿਨ੍ਹਾਂ ਦੇ ਤੋਂ ਮੇਰਾ ਵਾਹਿਗੁਰੂ ਕਿਰਪਾਲੂ ਹੁੰਦਾ ਹੈ, ਉਹ ਸਾਧ ਸੰਗਤ ਕਰਕੇ ਘੂਲੇ ਛੁਟਕਾਰਾ ਪਾਉਂਦੇ, ਮੁਕਤ ਹੁੰਦੇ ਹੈ। ਜਿਨ੍ਹਾਂ ਤੇ ਕਿਰਪਾਲ ਹੁੰਦਾ, ਸਾਧ ਸੰਗਤ ਦੁਆਰਾ ਘੂਲੇ ਮਿਲ ਜਾਂਦੇ ਪਰਮੇਸ਼ਰ ਦੇ ਨਾਲ।
ਕਹੋ ਨਾਨਕ ਤੇਰੈ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਆਪ ਤੋਂ ਕੁਰਬਾਨ ਬਲਿਹਾਰ ਜਾਈਏ।
ਸੰਤ ਓਟ ਪ੍ਰਭ ਤੇਰਾ ਤਾਣ।
ਹੇ ਮਹਾਰਾਜ, ਸੰਤਾਂ ਨੂੰ ਤਾਂ ਸਰੀਰ ਕਰਕੇ ਵੀ ਤੇਰੀ ਓਟ ਹੈ, ਮਨ ਕਰਕੇ ਵੀ ਤੇਰਾ ਤਾਣ ਬਲ ਹੈ। ਸੰਤਾਂ ਦੇ ਅੰਦਰ ਓਟ ਇਸ ਲੋਕ ਵਿੱਚ ਵੀ ਤੇਰੀ ਹੈ ਤੇ ਪਰਲੋਕ ਵਾਸਤੇ ਵੀ ਤੇਰਾ ਬਲ ਹੈ। ਸੱਚੇ ਪਾਤਸ਼ਾਹ ਉਹਦੇ ਪਿਆਰਿਆਂ ਸੰਤਾਂ ਭਗਤਾਂ ਨੂੰ।
ਆਸਾ ਮਹੱਲਾ ਪੰਜਵਾ। ਭੂਪਤ ਹੋਏ ਕੈ ਰਾਜ ਕਮਾਇਆ।
ਇਹ ਸਾਧ ਸੰਗਤ ਜੀ, ਰਾਜਾ ਪੱਟੀ ਵਾਲਾ ਜਿਹੜਾ ਬੜਾ ਹੰਕਾਰੀ ਸੀ, ਜਿਸ ਨੇ ਆਪਣੀ ਲੜਕੀ ਪਿੰਗਲੇ ਨਾਲ ਤੇ ਕੋਹੜੀ ਨਾਲ ਵਿਆਹਤੀ ਸੀ, ਉਹ ਗੁਰੂ ਸਾਹਿਬ ਦੀ ਜਦੋਂ ਸ਼ਰਨ ਆਇਆ, ਉਸ ਨੂੰ ਗੁਰੂ ਸਾਹਿਬ ਨੇ ਉਪਦੇਸ਼ ਬਖਸ਼ਿਆ ਹੈ।
ਭੂਪਤ ਹੋਏ ਕੈ ਰਾਜ ਕਮਾਇਆ।
ਹਜ਼ੂਰ ਕਹਿਣ ਲੱਗੇ ਵੀ ਪ੍ਰਿਥਵੀ ਦਾ ਪਤੀ ਮਾਲਕ ਬਣ ਕੇ, ਰਾਜਾ ਬਣ ਕੇ ਰਾਜ ਨੂੰ ਕਮਾਉਣਾ ਕਰਦਾ ਹੈ।
ਕਰ ਕਰ ਅਨਰਥ ਵਿਹਾਜੀ ਮਾਇਆ।
ਕਰ ਕਰਕੇ ਅਨਰਥ ਉਪਦਰਵ ਕੰਮ ਕਰਕੇ, ਕਿਸੇ ਦੇ ਵਿਘਨ ਪਾ ਕੇ ਕੰਮਾਂ 'ਚ ਇਸ ਪ੍ਰਕਾਰ ਦੇ ਅਨਰਥ ਭੈੜੇ ਕੰਮ ਕਰਕੇ ਮਾਇਆ ਇਕੱਠੀ ਕਰ ਲਈ।
ਸੰਚਿਤ ਸੰਚਿਤ ਥੈਲੀ ਕੀਨੀ।
ਸੰਚਿਤ ਇਕੱਠੀ ਕੀਤੀ, ਕਰਦਿਆਂ ਕਰਦਿਆਂ ਥੈਲੀ ਪੰਜ ਸੌ ਰੁਪਏ ਦੀ ਹੁੰਦੀ ਹੈ, ਇਕੱਠੀ ਕਰਦਿਆਂ ਕਰਦਿਆਂ ਇਹ ਖਜ਼ਾਨੇ ਬਣਾ ਲਏ, ਪੰਜ ਸੌ ਦੀ ਥੈਲੀ ਬਣਾ ਦੀ, ਹਜ਼ਾਰ ਦਾ ਤੋੜਾ ਬਣਾ ਲਿਆ, ਦਸ ਹਜ਼ਾਰ ਦਾ ਬਦਲਾ ਬਣਾ ਲਿਆ। ਇਸ ਪ੍ਰਕਾਰ ਮਾਇਆ ਇਕੱਠੀ ਕੀਤੀ, ਇਕੱਠੀ ਕਰਦਿਆਂ ਕਰਦਿਆਂ
ਪ੍ਰਭ ਉਸ ਤੇ ਡਾਰ ਅਵਰ ਕਉ ਦੀਨੀ।
ਮੇਰੇ ਵਾਹਿਗੁਰੂ ਨੂੰ ਜਦੋਂ ਉਹਦੀ ਪਰਾਲਬਧ ਖਤਮ ਹੋ ਗਈ, ਉਸ ਦੀ ਵੱਲੋਂ ਡਾਰ ਛਡਾ ਕੇ ਛਡਾ ਕੇ ਹੋਰ ਕਿਸੇ ਨੂੰ ਮਾਲਕ ਬਣਾ ਦਿੱਤਾ।
ਕਾਚ ਗਗਰੀਆ ਅੰਬ ਮਝਰੀਆ।
ਇਹ ਜਿਹੜੀ ਦੇਹ ਹੈ ਕੱਚੀ ਗਾਗਰ ਦੀ ਨਿਆਈ ਹੈ। ਜਿਵੇਂ ਕੱਚੀ ਗਾਗਰ ਜਿਹੜੀ ਮਿੱਟੀ ਦੀ ਹੁੰਦੀ ਹੈ, ਉਹ ਅੰਬ ਪਾਣੀ ਵਿੱਚ ਪੈ ਜਾਵੇ ਤਾਂ ਗਲ ਜਾਂਦੀ ਹੈ। ਇਸੇ ਪ੍ਰਕਾਰ ਕੱਚੀ ਦੇਹ ਗਾਗਰ ਹੈ, ਇਹ ਕਾਲ ਰੂਪੀ ਪਾਣੀ ਦੇ ਵਿੱਚ ਪਈ ਹੋਈ ਹੈ।
ਗਰਭ ਗਰਭ ਉਆਹੂ ਮਹਿ ਪਰੀਆ।
ਇਹ ਜੀਵ ਕੱਚੀ ਗਾਗਰ ਜਿਵੇਂ ਖਰ ਜਾਂਦੀ ਹੈ, ਉਹ ਇਸ ਵਾਹੀ ਉਹ ਜਿਹੜੀ ਦੇਹ ਹੈ ਇਹ ਕੱਚੀ ਗਾਗਰ ਦੀ ਨਿਆਈ, ਇਸ ਵਿੱਚ ਗਰਵ ਹੰਕਾਰ ਕਰਕੇ ਗੁਣਾਂ ਦਾ, ਗਰਵ ਕਰਕੇ ਧਨ ਦਾ, ਇਹਦੇ 'ਚ ਪਿਆ ਰਹਿਣਾ, ਇਹ ਖਰ ਜਾਣੀ ਹੈ, ਦੇਹ ਕਾਇਮ ਨਹੀਂ ਰਹਿਣੀ ਹੈ, ਨਾਸ ਹੋ ਜਾਏਗੀ।
ਰਹਾਉ। ਨਿਰਭਉ ਹੋਇਓ ਭਇਆ ਨਿਹੰਗਾ।
ਆਪਣੇ ਆਪ ਨੂੰ ਨਿਰਭੈ ਹੋ ਕੇ ਨਿਹੰਗ ਨਾਮ ਇੱਥੇ ਮੂਰਖ ਦਾ ਹੈ, ਮੂਰਖ ਬਣ ਗਿਆ, ਘੰਡ ਦਾ ਨਾਮ ਹੈ, ਮੂਰਖ ਦਾ ਬਸਮਝ ਹੋ ਗਿਆ, ਨਿਰਭੈ ਹੋ ਕੇ। ਨਿਹੰਗ ਨਾਮ ਬਾਣੀ ਵਿੱਚ ਦਸਮ ਪਾਤਸ਼ਾਹ ਜੀ 'ਚ ਸੂਰਮਿਆਂ ਦਾ ਨਾਮ ਹੈ। ਪਹਿਲਿਆਂ ਗਲਾ ਮਲੰਦਿਆਂ ਭੇੜ ਪਿਆ ਨਿਹੰਗਾਂ, ਇੱਥੇ ਸੂਰਮਿਆਂ ਦਾ ਨਾਮ ਹੈ, ਸੂਰਮਿਆਂ ਦਾ ਭੇੜ ਪਿਆ। ਨਿਹੰਗ ਹਕਾਇਤਾਂ 'ਚ ਮਾਗਰ ਮੱਛ ਦਾ ਨਾਮ ਵੀ ਆਉਂਦਾ ਹੈ। ਇਸੇ ਪ੍ਰਕਾਰ ਨਿਹੰਗ ਮਾਗਰ ਮੱਛ ਦਾ ਨਾਮ ਤੇ ਸੂਰਮਿਆਂ ਦਾ ਨਾਮ ਤੇ ਨਿਹੰਗ ਘੋੜਿਆਂ ਦਾ ਨਾਮ ਵੀ ਆਉਂਦਾ ਹੈ ਹਕਾਇਤਾਂ ਵਿੱਚ। ਇਹ ਤਿੰਨ ਨਾਮ ਦਸਵੇਂ ਪਾਤਸ਼ਾਹ ਜੀ ਨੇ ਸੂਰਮੇ ਤੇ ਘੋੜੇ ਤੇ ਮਾਗਰ ਮੱਛ ਨਿਹੰਗ ਸ਼ਬਦ ਦੇ ਅਰਥ ਕੀਤੇ ਹਨ। ਸੋ ਇੱਥੇ ਹਜ਼ੂਰ ਫਰਮਾਉਂਦੇ ਹਨ,
ਨਿਰਭਉ ਹੋਇਓ ਭਇਆ ਨਿਹੰਗਾ।
ਹੇ ਭਾਈ ਆਪਣੇ ਆਪ ਨੂੰ ਨਿਰਭਉ ਹੋ ਕੇ ਨਿਹੰਗਾ ਨਿਸੰਕ ਹੋ ਗਿਆ, ਮੈਨੂੰ ਕੀ ਪਾਪ ਪੁੰਨ ਲੱਗ ਚੱਲਿਆ। ਇਸ ਪ੍ਰਕਾਰ ਨੇ ਵਿਸ਼ੇਸ਼ ਕਰਕੇ ਹੰਗਤਾ ਦੇ ਸਹਿਤ ਹੋ ਗਿਆ, ਹੰਕਾਰੀ ਹੋ ਗਿਆ, ਮੂਰਖ ਹੋ ਗਿਆ, ਬਸਮਝ ਘੰਡ ਹੋ ਗਿਆ।
ਚੀਤ ਨ ਆਇਓ ਕਰਤਾ ਸੰਗਾ।
ਜੋ ਕਰਤਾ ਪੁਰਖ ਹੈ ਸਾਰਿਆਂ ਦੇ ਨਾਲ ਰਹਿਣ ਵਾਲਾ, ਉਹ ਹੇ ਬੇਸਮਝ ਤੇਰੇ ਚੇਤੇ ਨਹੀਂ ਆਇਆ, ਭੁਲਾਈ ਬੈਠਾ ਉਸ ਨੂੰ।
ਲਸ਼ਕਰ ਜੋੜੇ ਕੀਆ ਸੰਬਾਹਾ।
ਲਸ਼ਕਰ ਫੌਜਾਂ ਨੂੰ ਜੋੜ ਲਿਆ, ਰਥਾਂ ਵਾਲੀਆਂ, ਹਾਥੀਆਂ ਵਾਲੀਆਂ, ਘੋੜਿਆਂ ਵਾਲੀਆਂ, ਪੈਦਲਾਂ ਵਾਲੀਆਂ ਫੌਜਾਂ ਜਿਹੜੀਆਂ ਹੈ, ਪੈਦਲ, ਘੋੜੇ, ਰਥ ਤੇ ਹਾਥੀ, ਇਹਨਾਂ ਨੂੰ ਚਾਰ ਪ੍ਰਕਾਰ ਦੀ ਫੌਜ ਨੂੰ ਜੋੜ ਕੇ ਕੀਆ ਸੰਬਾਹਾ ਨੂੰ ਇਕੱਤਰ ਕਰ ਲਿਆ। ਫੌਜਾਂ ਨੂੰ ਬੜੀਆਂ ਭਾਰੀਆਂ ਬਣਾ ਲਿਆ, ਇਕੱਤਰ ਕਰ ਲਿਆ। ਸਭ ਭਲੀ ਪ੍ਰਕਾਰ ਵਾਹ ਅਸਵਾਰੀਆਂ ਦੇ ਅਨੁਸਾਰ ਹੋ ਕੇ ਚੱਲਿਆ, ਕਦੇ ਹਾਥੀਆਂ ਤੇ, ਕਦੇ ਘੋੜਿਆਂ ਤੇ, ਕਦੇ ਰਥਾਂ 'ਚ ਅਸਵਾਰ ਹੋ ਕੇ ਫੌਜਾਂ ਨੂੰ ਇਕੱਤਰ ਕਰ ਲਿਆ।
ਨਿਕਸਿਆ ਫੂਕ ਤਾ ਹੋਏ ਗਇਓ ਸੁਆਹਾ।
ਜਿਸ ਵੇਲੇ ਫੂਕ ਸਵਾਸ ਨਿਕਲ ਗਏ, ਉਦੋਂ ਸੁਆਹ ਹੋ ਗਿਆ, ਮਿੱਟੀ ਹੋ ਗਿਆ, ਹੱਥ ਕੁਛ ਨਹੀਂ ਆਇਆ, ਐਵੇਂ ਹੰਕਾਰ ਕਰਦਾ ਫੌਜਾਂ ਦਾ।
ਉੱਚੇ ਮੰਦਰ ਮਹਿਲ ਅਰ ਰਾਨੀ।
ਅਤੇ ਸੋਹਣੇ ਉੱਚੇ ਉੱਚੇ ਮੰਦਰ ਬਣਾ ਲਏ, ਸੀਸ ਮਹਿਲ, ਅਤੇ ਸੋਹਣੀਆਂ ਰਾਣੀਆਂ ਵਿਆਹ ਲਈਆਂ।
ਹਸਤ ਘੋੜੇ ਜੋੜੇ ਮਨ ਭਾਨੀ।
ਹਾਥੀ ਇਕੱਠੇ ਕਰ ਲਏ, ਘੋੜੇ ਤੇ ਜੋੜੇ ਪੁਸ਼ਾਕੇ ਪਹਿਨ ਲਏ, ਇਹ ਮਨ ਭਾਉਂਦੀਆਂ ਗੱਲਾਂ ਕਰ ਲਈਆਂ।
ਵੱਡ ਪਰਵਾਰ ਪੂਤ ਅਰ ਧੀਆ।
ਵੱਡੇ ਪਰਿਵਾਰ ਦੇ ਸਮੇਤ ਹੋ ਗਿਆ, ਪੁੱਤਰ ਹੋ ਗਏ, ਧੀਆਂ ਆਦਿਕ ਹੋ ਗਈਆਂ ਬੌੜੋ।
ਮੋਹਿ ਪਚੇ ਪਚ ਅੰਧਾ ਮੂਆ।
ਫਿਰ ਗਿਆਨੀ ਮੋਹ ਦੇ ਵਿੱਚ ਪਚੇ ਸੜਿਆ ਹੋਇਆ, ਖਚਿਤ ਹੋ ਕੇ ਅੰਤ ਨੂੰ ਮਰ ਗਿਆ।
ਜਿਨਹਿ ਉਪਾਹ ਤਿਨਹਿ ਬਿਨਾਹ।
ਜਿਸ ਵਾਹਿਗੁਰੂ ਨੇ ਤੈਨੂੰ ਪੈਦਾ ਕੀਤਾ ਸੀ, ਉਸੇ ਨੇ ਤੇਰੇ ਸਰੀਰ ਦਾ ਅੰਤ ਦਾ ਸਮਾਂ ਜਾਣ ਕੇ ਬਿਨਾਹ ਨਾਸ਼ ਕਰ ਦਿੱਤਾ ਹੈ।
ਰੰਗ ਰਸਾ ਜੈਸੇ ਸੁਪਨਾਹ।
ਜਿਹੜੇ ਰੰਗਾਂ ਦੇ ਤੇ ਰਸਾਂ ਰਸਾਂ ਨੂੰ ਭੋਗਦਾ, ਰੰਗ ਆਨੰਦ ਮਾਣਦਾ, ਅਨੇਕ ਪ੍ਰਕਾਰ ਦੇ ਰੰਗਾਂ ਰੰਗਾਂ ਦੇ ਰਸ ਭੋਗਦਾ, ਇਹ ਤਾਂ ਐਂ ਜੈਸੇ ਸੁਪਨਾ ਹੈ। ਸੁਪਨੇ ਦੇ ਵਿੱਚ ਆਦਮੀ ਜਿਵੇਂ ਸੁਪਨੇ ਹੋਏ ਬੈਸਤ ਰਾਜਾ, ਜੇਤਰ ਪ੍ਰਸਾਰ ਪਰਮਾਰਥ ਕਾਜਾ, ਇਹ ਸੁਪਨੇ ਦੀ ਨਿਆਈ ਨਾਸ ਹੋ ਗਏ ਸਭ।
ਸੋਈ ਮੁਕਤਾ ਤਿਸ ਰਾਜ ਮਾਲ।
ਅਸਲ 'ਚ ਭਾਈ ਮੁਕਤ ਪੁਰਖ ਉਹ ਹੈ, ਉਸੇ ਦੇ ਕੋਲੇ ਰਾਜ ਹੈ ਬ੍ਰਹਮ ਗਿਆਨ ਦਾ, ਉਸੇ ਕੋਲੇ ਹਾਥੀ ਘੋੜੇ ਪਰਮੇਸ਼ਰ ਦਾ ਮਨ ਰਤਾ ਗੋਬਿੰਦ ਸਿੰਘ, ਇਹ ਮਤਲਬ ਸੱਚ ਭੋਜਨ ਜੋੜੇ, ਪ੍ਰੀਤ ਲੱਗੀ ਹਰਨਾਮ ਸੇ ਹਸਤੀ ਘੋੜੇ, ਉਹਦੇ ਕੋਲ ਹੀ ਇਹ ਸਭ ਗੁਣਾਂ ਰੂਪੀ ਸਰਵਣ ਮੰਨਣ ਰੂਪੀ ਹਾਥੀ ਘੋੜੇ ਹਨਗੇ।
ਨਾਨਕ ਦਾਸ ਜਿਸ ਖਸਮ ਦਇਆਲ।
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਦਿਆਲੂ ਹੋਇਆ, ਉਹਨੂੰ ਵੀ ਬ੍ਰਹਮ ਗਿਆਨ ਦਾ ਰਾਜ ਪ੍ਰਾਪਤ ਹੋਇਆ। ਸਰਵਣ ਵਾਲੇ ਘੋੜੇ ਮਾਲ ਉਹਨਾਂ ਦੇ ਪਾਸ ਹੀ ਹੈ, ਉਹੀ ਮੁਕਤ ਪੁਰਖ ਹੈ।